ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਕਿਸਾਨ ਭਰਾਵੋ, ਆਪਾਂ ਅੱਜ ਗੱਲ ਕਰਦੇ ਹਾਂ ਜੀ ਮੱਕੀ ਦੇ ਵਿੱਚ ਉੱਗਦੇ ਨਦੀਨਾਂ ਬਾਰੇ, ਉਹਨਾਂ ਦੀ ਰੋਕ ਰੋਕਥਾਮ ਬਾਰੇ। ਬਹੁਤ ਜ਼ਿਆਦਾ ਸਮੱਸਿਆ ਜਿਹੜੀ ਮੱਕੀ ਦੇ ਵਿੱਚ ਦੇਖੀ ਜਾਂਦੀ ਆ ਮਧਾਣੇ ਦੀ, ਮੁਰਕ ਦੀ, ਤੇ ਹੋਰ ਵੀ ਚੌੜੇ ਪੱਤੇ ਦਿਖਾਈ ਦਿੰਦੇ ਆ ਮੱਕੀ ਦੇ ਵਿੱਚ। ਕਈ ਕਿਸਾਨ ਭਰਾ ਐਟਰਾਜਾਈਨ ਕੱਲੀ ਕਰਦੇ ਆ ਅੱਧਾ ਕਿਲੋ ਕਿੱਲੇ ਦੀ, ਤੇ ਉਸ ਲੈਵਲ ਦਾ ਰਿਜ਼ਲਟ ਉਹਨਾਂ ਨੂੰ ਨਹੀਂ ਮਿਲਦਾ, ਕਿਉਂਕਿ ਉਹਦਾ ਜਿਹਦਾ ਜ਼ਿਆਦਾ ਰਿਜ਼ਲਟ ਆ ਉਹ ਚੌੜੇ ਪੱਤਿਆਂ ਦੇ ਵਾ। ਇੱਦਾਂ ਹੀ ਕਿਸਾਨ ਭਰਾਓ, ਜਿਹੜੀਆਂ ਮੇਨ ਆਪਣੇ ਦਵਾਈਆਂ ਵਾ, Top ਦੋ ਬੋਲ ਸਕਦੇ ਹੋ ਜੀ, ਕਲੈਰਿਸ ਐਕਸਟਰਾ ਤੇ Laudis, ਇਹ ਦੋ ਜਿਹੜੇ ਸਾਲਟ ਆ ਉਹ ਜ਼ਿਆਦਾ ਚੱਲਦੇ ਆ। ਕਲੈਰਿਸ ਐਕਸਟਰਾ ਦੇ ਵਿੱਚ ਮੈਸੋਟ੍ਰੀਓਨੀ ਪਲੱਸ ਐਟਰਾਜਾਈਨ ਆ, ਇੱਦਾਂ ਹੀ Laudis ਦੇ ਵਿੱਚ ਟੈਂਬੋਟ੍ਰੀਓਨੀ ਆ ਤੇ ਐਟਰਾਜਾਈਨ ਆ ਜਿਹੜੀ ਵੱਖ ਆਪਾਂ ਨੂੰ ਲੈਣੀ ਪੈਂਦੀ ਆ। ਇਹਨਾਂ ਨੂੰ ਵਰਤਣ ਦਾ ਕਿਸਾਨ ਭਰਾਓ ਜਿਹੜਾ ਤਰੀਕਾ ਉਹ ਬਹੁਤ ਜ਼ਰੂਰੀ ਆ। ਜਿਹੜਾ ਇਹਦਾ ਰਿਜ਼ਲਟ ਆ ਉਹ ਉਸ ਵਰਤਣ ਦੇ ਤਰੀਕੇ 'ਤੇ ਹੀ ਆਉਣਾ ਵਾ, ਨਦੀਨਾਂ ਦੀ ਕੰਟਰੋਲ ਉੱਦਾਂ ਹੀ ਹੋਣੀ ਆ। ਜੇ ਆਪਾਂ ਗੱਲ ਕਰੀਏ ਮਧਾਣਾ ਘਾਹ ਕਾਫੀ ਜ਼ਿਆਦਾ ਆਉਂਦਾ ਤੇ ਉਹਦੇ ਤੋਂ ਸਭ ਤੋਂ ਬੈਸਟ ਦਵਾਈ ਹੈ ਜੀ Laudis। Laudis ਨੂੰ ਆਪਾਂ ਨੂੰ ਵਰਤਣ ਦਾ ਜਿਹੜਾ ਤਰੀਕਾ ਹੈ, Laudis ਦੇ ਵਿੱਚ ਇੱਕ ਸਰਫੈਕਟੈਂਟ ਹੁੰਦਾ ਵਾ। ਆਪਾਂ ਕਿੱਲੇ ਦੀ Laudis ਦੀ ਦਵਾਈ ਲੈ ਲਈ ਕਿਸਾਨ ਭਰਾਓ, ਐਟਰਜਨ ਅੱਧਾ ਕਿਲੋ ਲੈ ਲਈ। ਉਹ ਕੀ ਕਰਨਾ ਹੈ, ਦੋਵਾਂ ਦਾ ਘੋਲ ਵੱਖੋ ਵੱਖਰਾ ਬਣਾਉਣਾ। ਫਿਰ ਤੁਸੀਂ ਐਂਡ 'ਤੇ ਇੱਕ ਬਾਲਟੀ ਦੇ ਵਿੱਚ ਪਾ ਸਕਦੇ ਜੀ, ਤੇ ਜਿਹੜਾ ਸਰਫੈਕਟੈਂਟ ਆ ਉਹ ਸਭ ਤੋਂ ਐਂਡ 'ਤੇ ਉਸ ਬਾਲਟੀ ਦੇ ਵਿੱਚ ਪਾਉਣਾ। ਉਸ ਤੋਂ ਬਾਅਦ ਆਪਾਂ ਸਪਰੇਅ ਆ ਜਿਹੜੀ ਕਰ ਸਕਦੇ ਹਾਂ। ਸਪਰੇਅ ਕਰਨ ਦਾ ਤਰੀਕਾ, ਕੱਟ ਨੋਜ਼ਲ ਨਾਲ ਸਪਰੇਅ ਕਰੋ। ਥੱਲੇ ਗਿੱਲ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਦਿਨ ਸਪਰੇਅ ਕਰਨ ਤੋਂ ਇੱਕ ਦਿਨ ਪਹਿਲਾਂ ਪਾਣੀ ਲਾਓ, ਅਗਲੇ ਦਿਨ ਤੁਸੀਂ ਸਪਰੇਅ ਕਰੋ। ਦਸ ਦਿਨ ਤੱਕ ਜਿਹੜੀ ਨਮੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਇੱਦਾਂ ਹੀ ਸੇਮ ਪ੍ਰੋਸੀਜਰ ਆ ਜੀ ਕਲੈਰਿਸ ਐਕਸਟਰਾ ਲਈ, ਉਹਦਾ ਵੀ ਬਹੁਤ ਜ਼ਿਆਦਾ ਰਿਜ਼ਲਟ ਆ। ਉਹਦੇ ਵਿੱਚ ਐਟਰਾਜਾਈਨ ਵਿੱਚ ਆਲਰੇਡੀ ਪਾਈ ਹੋਈ ਹੈ, ਚੌਦਾਂ ਸੌ ਐਮ ਐਲ ਡੋਜ਼ ਆ ਉਹਦੀ ਦੋਵਾਂ ਦੇ ਮਿਕਸਚਰ ਦੀ, ਉਹਦਾ ਵੀ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਇਸ ਕਰਕੇ ਕਿਸਾਨ ਭਰਾਓ, ਮੇਨ ਤਰੀਕਾ ਥੱਲੇ ਨਮੀ ਰਹਿਣਾ, ਮੋਇਸਚਰ ਰਹਿਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਹਦੇ ਨਾਲ ਕਿ ਨਦੀਨਾਂ ਦੀ ਰੋਕਥਾਮ ਹੋਣੀ ਸਟਾਰਟ ਹੋਊਗੀ। ਇੱਕ ਹਫ਼ਤਾ ਘੱਟ ਤੋਂ ਘੱਟ ਲੱਗ ਜਾਂਦਾ ਉਸ ਇਹਨਾਂ ਦੋਵਾਂ ਦਵਾਈਆਂ ਦਾ ਰਿਜ਼ਲਟ ਦਿਖਣ ਦੇ ਵਿੱਚ। ਬਾਕੀ ਜੇ ਕੋਈ ਤੁਹਾਡੇ ਕੋਲ ਹੋਰ ਕੋਈ ਜਾਣਕਾਰੀ ਹੈਗੀ ਆ, ਕਮੈਂਟਾਂ ਦੇ ਵਿੱਚ ਤੁਸੀਂ ਦੱਸੋ ਤਾਂ ਜੋ ਹੋਰ ਕਿਸਾਨ ਵੀਰਾਂ ਨੂੰ ਹੈਲਪ ਹੋ ਸਕੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।